ਜੈ Sri Dhanwantri ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਨ੍ਹਾਂ ਭੈਣ ਭਰਾਵਾਂ ਦੇ ਖੂਨ ਦੇ ਵਿੱਚ ਗੰਢਾਂ ਬਣ ਜਾਂਦੀਆਂ ਨੇ, ਮਤਲਬ ਕਿ ਖੂਨ ਦੇ ਵਿੱਚ ਇਕੱਠਾ ਹੋ ਜਾਂਦਾ, ਗੱਠ ਬਣ ਗਈ, ਖੂਨ ਇਕੱਠਾ ਹੋ ਗਿਆ ਜੀ, ਗੱਠ ਬਣ ਗਈ। ਇਹਦੇ ਵਾਸਤੇ ਸਭ ਤੋਂ ਬੈਸਟ ਆਯੁਰਵੈਦਿਕ ਤਰੀਕਾ ਲੈ ਕੇ ਆਈ ਹਾਂ ਇਹਨਾਂ ਨੂੰ ਜੜ੍ਹ ਤੋਂ ਸਮਾਪਤ ਕਰਨ ਦਾ। ਇਹਦੇ ਵਿੱਚ ਆਪਾਂ ਨੇ ਕੀ ਲੈਣਾ? ਇੱਕ ਤਾਂ ਹਲਦੀ ਵਾਲਾ ਦੁੱਧ ਲੈਣਾ, ਰੋਜ਼ ਸਵੇਰੇ ਸ਼ਾਮ ਉਹਦਾ ਸੇਵਨ ਕਰਨਾ। ਜੇ ਹਲਦੀ ਵਾਲਾ ਦੁੱਧ ਨਹੀਂ ਲੈ ਸਕਦੇ ਤਾਂ ਦੂਜੀ ਸਭ ਤੋਂ ਬੈਸਟ ਔਸ਼ਧੀ ਹੈਗੀ ਹੈ ਕਚਨਾਰ ਦੀ ਸਾਲ ਦਾ ਕਾੜਾ। ਜਿਹੜਾ ਕਚਨਾਰ ਹੁੰਦਾ ਨਾ, ਇਹਦੀ ਦਰਖਤ ਹੁੰਦਾ ਕਚਨਾਰ ਦਾ, ਇਹਦੀ ਜਿਹੜੀ ਸਾਲ ਹੁੰਦੀ ਹੈ ਉਹਦਾ ਕਾੜਾ ਲੈਣਾ ਆਪਾਂ ਨੇ। ਇਹ ਜਿਹੜਾ ਕਚਨਾਰ ਦੀ ਦਰਖਤ ਹੈ, ਇਹ ਆਪਾਂ ਨੂੰ ਆਮ ਵੀ ਲੱਗਿਆ ਹੋਇਆ ਮਿਲ ਜੂਗਾ। ਇਹਦਾ ਕਾੜੇ ਦੀ ਖਾਲੀ ਪੇਟ ਵਰਤੋਂ ਕਰਨੀ ਹੈ ਕਚਨਾਰ ਦੇ ਕਾੜੇ ਦੀ। ਇਹਦੇ ਨਾਲ ਤੁਹਾਨੂੰ ਬਹੁਤ ਹੀ ਰਾਹਤ ਮਿਲੂਗੀ, ਜਿਹੜੀਆਂ ਤੁਹਾਡੀਆਂ ਗੰਢਾਂ ਨੇ ਉਹ ਬਿਲਕੁਲ ਖਤਮ ਹੋ ਜਾਣਗੀਆਂ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਆ ਕਰੋ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।